ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ, ਤੁਸੀਂ ਇੱਥੇ ਪਹੁੰਚੇ ਹੋ। ਪੀਯੂ ਬਚਾਓ ਮੋਰਚੇ ਵੱਲੋਂ ਜੀ ਆਇਆਂ ਨੂੰ ਆ ਸਾਰਿਆਂ ਨੂੰ ਜੀ। 2 ਤਰੀਕ ਤੋਂ ਪੀਯੂ ਬਚਾਓ ਮੋਰਚਾ ਇੱਥੇ ਧਰਨੇ ਤੇ ਹੈ ਜੀ। 10 ਨਵੰਬਰ ਨੂੰ ਇੱਕ ਆਪਾਂ ਵੱਡੀ ਕਾਲ ਦਿੱਤੀ ਸੀ, ਜਿਸ ਤੋਂ ਪਹਿਲਾਂ ਹਾਲਾਂਕਿ ਇਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਜਿਹਦੇ ਤੋਂ ਧਰਨਾ ਸ਼ੁਰੂ ਹੋਇਆ ਸੀ ਉਹ ਵਿਡਰਾਅ ਕਰ ਲਿਆ ਸੀ, ਪਰ ਸੈਨੇਟ ਚੋਣਾਂ ਦਾ ਜਿਹੜਾ ਐਲਾਨ ਆ, 91 ਮੈਂਬਰੀ ਸੈਨੇਟ ਦਾ ਜਿਹੜਾ ਐਲਾਨ ਆ, ਉਹ ਨਹੀਂ ਕੀਤਾ ਸੀ, ਜਿਹਦੇ ਕਰਕੇ 10 ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ, ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ Punjab ਦੀਆਂ, ਹਰਿਆਣੇ ਦੀਆਂ ਅਤੇ ਹੋਰ ਆਸੇ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ। ਇੱਥੇ ਭਰਵਾਂ ਇਕੱਠ ਹੋਇਆ, ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ, ਬਾਵਜੂਦ ਉਹਦੇ ਲੋਕ ਦਾਖਲ ਹੋਏ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ। ਅਸੀਂ ਸਟੇਜ ਦੀਆਂ ਕਾਰਵਾਈਆਂ, ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ, ਅਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ ਕੁ। ਉਹਦੇ 'ਚ ਸਟੇਜ ਚਲਾਉਣ 'ਚ ਕੁਝ ਮਤਲਬ ਸਾਡੇ ਪੱਖ ਤੋਂ ਕੁਤਾਹੀਆਂ ਵੀ ਰਹੀਆਂ, ਘਾਟਾਂ ਵੀ ਰਹੀਆਂ, ਜਿਹਦੇ ਕਰਕੇ ਬਹੁਤ ਸਾਰੇ ਬੁਲਾਰਿਆਂ ਨੂੰ ਜੋ ਬਣਦਾ ਸਮਾਂ ਅਤੇ ਦੇਣ 'ਚ ਅਸੀਂ ਸਮਰੱਥ ਰਹੇ। ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ, ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ। ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ, ਉਹਨਾਂ ਜਥੇਬੰਦੀਆਂ ਤੋਂ ਮਾਫੀ ਵੀ ਚਾਹੁੰਦੇ ਹਾਂ ਅਤੇ ਦੱਸਣਾ ਵੀ ਚਾਹੁੰਦੇ ਕਿ ਅਗਲੀ ਵਾਰ ਤੋਂ ਅਸੀਂ ਇਹ 'ਚ ਹਰ ਕਿਸਮ ਦਾ ਜੋ ਸੁਧਾਰ ਆ, ਜੋ ਮੁਮਕਿਨ ਸੁਧਾਰ ਆ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ PSU ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ, ਉਹਨਾਂ ਨੇ ਲਾਠੀ ਚਾਰਜ ਵੀ ਝੱਲਿਆ, 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ, ਉਹਨਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਮਤਲਬ SKM ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ, ਸੰਯੁਕਤ ਕਿਸਾਨ ਮੋਰਚਾ ਤੋਂ, ਜਿਨ੍ਹਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, DTF ਆ, ਨੌਜਵਾਨ ਭਾਰਤ ਸਭਾ, ਇਸਤਰੀ ਜਾਗਰਤੀ ਮੰਚ ਆ, ਇਹਨਾਂ ਦੇ ਨਾਲ ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਡੇ ਨਾਲ ਡਟੇ ਹੋਏ ਨੇ, ਉਹਨਾਂ ਨੂੰ ਅਸੀਂ ਉਸ ਦਿਨ ਮਤਲਬ ਸਮਾਂ ਨਹੀਂ ਦੇ ਪਾਏ, ਉਹਦੇ ਲਈ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਉਸ ਤੋਂ ਬਾਅਦ ਰਹੀ ਗੱਲ ਜਿਹੜੀ ਅਗਲੇ ਪ੍ਰੋਗਰਾਮ ਦੀ ਹੈ ਜੀ, ਉਹ ਤੋਂ ਪਹਿਲਾਂ ਸਾਡੀਆਂ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਮੀਟਿੰਗਾਂ ਵਾਈਸ ਚਾਂਸਲਰ ਨਾਲ ਨਿਰੰਤਰ ਹੋ ਰਹੀਆਂ ਨੇ ਜੀ। ਉਹਨਾਂ ਵੱਲੋਂ ਇੱਕ 5 ਮੈਂਬਰੀ ਕਮੇਟੀ ਹੈ ਜਿਹੜੀ ਪ੍ਰੋਫੈਸਰ ਰਾਵਲ ਦੀ ਚੇਅਰਮੈਨਸ਼ਿਪ 'ਚ ਬਣਾਈ ਗਈ ਹੈ, ਜੋ ਸਾਡੇ ਨਾਲ ਰਾਬਤਾ ਰੱਖ ਰਹੀ ਹੈ। ਉਹਨਾਂ ਨੂੰ ਅਸੀਂ ਕੁਝ ਮੰਗਾਂ ਜੋ ਇੱਥੇ ਲੋਕਲ ਮਸਲਿਆਂ ਨੂੰ ਲੈ ਕੇ ਕਹੀਆਂ ਸੀ, ਉਹਨਾਂ 'ਤੇ ਉਹਨਾਂ ਨੇ ਹਾਂ ਪੱਖੀ ਹੁੰਗਾਰਾ ਸਾਨੂੰ ਦਿੱਤਾ। ਅਤੇ ਜਿਵੇਂ ਕਿ ਮਤਲਬ ਜਿਹੜੇ ਪਿਛਲੇ ਕੇਸ ਸੀਗੇ, ਪਿਛਲੇ ਸੈਨੇਟ ਵਾਲੇ ਧਰਨੇ ਵਾਲੇ, ਉਹਨਾਂ ਨੇ ਵਿਡਰਾਅ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੀ ਆ ਅਤੇ ਉਹਦੇ ਨਾਲ ਹੀ ਇੱਕ ਸਿਵਲ ਸੂਟ ਉਹਨਾਂ ਨੇ ਜਥੇਬੰਦੀਆਂ ਦੇ ਉਲਟ ਪਾਇਆ ਹੋਇਆ ਸੀ, ਉਹ ਵਿਡਰਾਅ ਕਰਿਆ। ਤੁਹਾਡੇ ਸਾਰਿਆਂ ਦੇ ਯਾਦ ਹੋਊਗਾ, ਇੱਕ ਮੰਗ ਇਹ ਵੀ ਸੀਗੀ ਕਿ ਇੱਥੇ ਇੱਕ ਵੈਟਿੰਗ ਕਮੇਟੀ ਬਣਾਈ ਗਈ ਸੀ ਕਿ ਕਿਹੜੇ ਬੁਲਾਰੇ ਪੀਯੂ 'ਚ ਬੋਲ ਸਕਦੇ ਨੇ, ਉਹ ਕਮੇਟੀ ਸਕ੍ਰੈਪ ਕੀਤੀ ਗਈ ਆ। PUCSC ਜਿਹੜੀ ਕੌਂਸਲ ਆ ਜੀ, ਉਹਦੇ ਵਾਸਤੇ ਸੰਵਿਧਾਨ ਤੇ ਇੱਕ SOP ਬਣਾਈ ਗਈ ਸੀ, ਉਹ ਉਹਨਾਂ ਨੇ ਨਵੇਂ ਸਿਰੇ ਤੋਂ ਰਿਵਿਊ ਕਰਕੇ ਵਿਦਿਆਰਥੀ ਜਥੇਬੰਦੀਆਂ ਤੇ ਕੌਂਸਲ ਮੈਂਬਰਾਂ ਦੀ ਭਾਗੀਦਾਰੀ ਨਾਲ ਨਵੇਂ ਸਿਰੇ ਤੋਂ ਰਿਵਿਊ ਕਰਨ ਦਾ ਫੈਸਲਾ ਕੀਤਾ ਜੀ। ਨਾਲ ਦੀ ਨਾਲ ਇਹ ਵੀ ਮੰਨਿਆ ਕਿ ਵਾਈਸ ਚਾਂਸਲਰ ਜਦੋਂ ਤੱਕ ਅਗਲੀ ਸੈਨੇਟ ਨਹੀਂ ਆ ਜਾਂਦੀ, ਉਦੋਂ ਤੱਕ ਸਿਰਫ ਰੂਟੀਨ ਫੰਕਸ਼ਨਿੰਗ ਰਹੂਗੀ, ਕੋਈ ਨਵੇਂ ਜਿਹੜੇ ਫੈਸਲੇ ਨੇ ਉਹ ਨਹੀਂ ਲਏ ਜਾਣਗੇ। ਇਹ ਤੇ ਉਹਨਾਂ ਨੇ ਪੋਜ਼ਿਟਿਵਲੀ ਹੰਗਾਰਾ ਦਿੱਤਾ ਤੇ ਰਿਜ਼ਰਵੇਸ਼ਨ ਪਾਲਿਸੀ ਵਾਲੇ ਤੇ ਉਹਨਾਂ ਨੇ ਦੱਸਿਆ ਕਿ ਜਿਵੇਂ ਵੀ ਸੈਨੇਟ ਅਪਰੂਵ ਕਰੂਗੀ, ਉਵੇਂ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਲਾਗੂ ਰਹੂਗੀ। ਇਹਦੇ ਬਾਅਦ ਪਿਛਲੇ ਦਿਨਾਂ 'ਚ ਅਸੀਂ ਉਹਨਾਂ ਤੋਂ ਬਾਰ-ਬਾਰ ਇੱਕੋ ਮੰਗ ਕਰ ਰਹੇ ਹਾਂ ਜੀ, ਜਿਹੜੀ ਸਾਡੀ ਕੇਂਦਰੀ ਮੰਗ ਆ ਉਹ ਹੈਗੀ ਆ ਕਿ ਜਿਹੜੀ ਸੈਨੇਟ ਆ 91 ਮੈਂਬਰੀ, ਉਹਦਾ ਸ਼ਡਿਊਲ ਜਾਰੀ ਕਰਿਆ ਜਾਵੇ। 240 ਦਿਨ ਦਾ ਸਮਾਂ ਉਹਦੇ ਵਾਸਤੇ ਚਾਹੀਦਾ ਹੁੰਦਾ ਤੇ ਉਹ ਸ਼ਡਿਊਲ ਜਾਰੀ ਕਰਨ ਤੱਕ ਮਤਲਬ ਜਿਹੜੀ ਇਹ ਮਤਲਬ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ। ਇਸੇ ਲੜੀ 'ਚ ਅਸੀਂ ਪਹਿਲਾਂ ਵੀ ਇਹ ਗੱਲ ਜਾਰੀ ਕਰੀ ਸੀ ਕਿ ਜੇ ਇਸ ਯੂਨੀਵਰਸਿਟੀ 'ਚ ਸੈਨੇਟ ਜਿਹੜੀ ਆ ਉਹ ਨਹੀਂ ਹੋਊਗੀ, ਤਾਂ ਇਹ ਜੋ ਉਹਨਾਂ ਨੂੰ ਲੱਗ ਰਿਹਾ ਕਿ ਅੱਗੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣਗੇ ਤੇ ਮਤਲਬ ਬੱਚਿਆਂ ਦਾ ਧਰਨਾ ਮੱਠਾ ਪੈ ਜਾਊਗਾ ਤੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨਿੰਗ ਕਰਦੀ ਰਹਿ ਸਕਦੀ ਆ, ਤਾਂ ਇਹ ਤੇ ਪਹਿਲਾਂ ਕਿਹਾ ਸੀ ਕਿ 18 ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਨੇ। ਜੇ ਉਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ, ਤਾਂ ਅਸੀਂ ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ 18 ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਨ ਦੇਵਾਂਗੇ। ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ, ਅਸੀਂ ਉਹ ਹਰੇਕ ਮੈਯਰ ਲਵਾਂਗੇ। ਅਸੀਂ ਅਪੀਲ ਵੀ ਕਰੀ ਆ ਪੀਯੂ ਵਾਈਸ ਚਾਂਸਲਰ ਨੂੰ ਤੇ ਉਹਨਾਂ ਦੀ ਕਮੇਟੀ ਨੂੰ ਕਿ ਜਦੋਂ ਟੀਚਰਾਂ ਦੇ ਧਰਨੇ ਇੱਥੇ ਚੱਲਦੇ ਰਹੇ ਨੇ 7th pay commission ਵਾਸਤੇ ਜਾਂ ਹੋਰ ਬਹੁਤ ਸਾਰੇ ਮਸਲਿਆਂ 'ਚ, ਚਾਹੇ ਜਦੋਂ ਪਿੱਛੇ ਭਾਰਤ ਪਾਕਿਸਤਾਨ ਜੰਗ ਵਾਲਾ ਮਾਹੌਲ ਬਣਿਆ ਸੀ ਉਦੋਂ ਵੀ, ਕਿ ਜਦੋਂ ਬਹੁਤ ਸਾਰੇ ਮਸਲੇ ਹੁੰਦੇ ਨੇ ਤਾਂ ਪੇਪਰ ਅਕਸਰ ਪੋਸਟਪੋਨ ਕਰ ਦਿੱਤੇ ਜਾਂਦੇ ਨੇ। ਤੇ ਸਾਨੂੰ ਲੱਗਦਾ ਕਿ Punjab ਯੂਨੀਵਰਸਿਟੀ ਵਾਸਤੇ ਜੋ ਸਭ ਯੂਨੀਵਰਸਿਟੀ ਨੇ ਕਿਵੇਂ ਚੱਲਣਾ ਤੇ ਕਿਵੇਂ ਡੈਮੋਕ੍ਰੈਟਿਕਲੀ ਫੰਕਸ਼ਨ ਕਰਨਾ ਇਸ ਸਟੇਕ ਤੇ ਆ। ਇਸ ਕਰਕੇ ਸਾਡਾ ਮੰਨਣਾ ਕਿ ਪੇਪਰ ਜਿਹੜੇ ਪੀਯੂ ਪ੍ਰਸ਼ਾਸਨ ਪੋਸਟਪੋਨ ਕਰਦੇ ਜਿਹੜੇ 18 ਤਰੀਕ ਤੋਂ ਸ਼ੁਰੂ ਹੋ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਗੋਲਡਨ ਚਾਂਸ ਵਾਲੇ ਬੱਚੇ ਨੇ ਜੀ, ਉਹਨਾਂ ਦਾ ਭਵਿੱਖ ਦਾਅ ਤੇ ਲੱਗ ਰਿਹਾ ਤੇ ਬਹੁਤ ਸਾਰੇ ਮੈਡੀਕਲ ਕਲੈਸ਼ ਵਾਲੇ ਪੇਪਰ ਸੀਗੇ, ਉਹ ਦੁਬਾਰੇ ਲੈਣੇ ਨੇ ਜੀ ਅਸੀਂ। ਸਾਡੇ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਤੁਸੀਂ ਬਾਕੀ ਜਿਹੜੇ ਰੈਗੂਲਰ ਐਗਜ਼ਾਮ ਨੇ ਉਹ ਪੋਸਟਪੋਨ ਕਰ ਦਿੰਦੇ ਹੋ, ਤਾਂ ਸਾਡੇ ਵੱਲੋਂ ਗੋਲਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਤੇ ਜੋ ਮੈਡੀਕਲ ਕਲੈਸ਼ ਵਾਲੇ ਪੇਪਰ ਨੇ ਉਹਨਾਂ 'ਚ ਕੋਈ ਵਾਧਾ ਨਹੀਂ ਅਸੀਂ ਪਾਵਾਂਗੇ। ਇਹ ਅੱਜ ਵਾਲੀ ਮੀਟਿੰਗ 'ਚ ਵੀ ਅਸੀਂ ਉਹਨਾਂ ਨੂੰ ਦੁਹਰਾਇਆ ਤੇ ਹਲੇ ਤੱਕ ਸਾਡੇ ਕੋਲ ਉਹਨਾਂ ਦੀ ਕੋਈ ਜਿਹੜੀ ਮਤਲਬ ਜਾਣਕਾਰੀ ਇਸ ਪੱਖ 'ਚ ਮਤਲਬ ਸਾਂਝੀ ਨਹੀਂ ਕਰੀ ਗਈ ਆ ਤੇ ਵੇਟ ਕਰ ਰਹੇ ਹਾਂ ਜੀ ਅਸੀਂ। ਜੇ ਕੋਈ ਇਸ ਮਾਮਲੇ ਤੇ ਸਹਿਮਤੀ ਨਹੀਂ ਬਣਦੀ ਹੈ ਜੀ, ਤਾਂ ਇਹ ਪਹਿਲੀ ਗੱਲ ਆ ਕਿ 18 ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ 'ਚ, ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਆ ਜਿਹੜਾ ਰੋਕਾਂਗੇ ਜੀ।
ਦੋਸਤੋ, ਮਤਲਬ ਇਹਦੇ ਵਿੱਚ ਕੀ ਹੈ ਕਿ ਮਤਲਬ ਇਹ ਜਿਹੜਾ ਸਾਡੀ ਪ੍ਰਕਿਰਿਆ ਅਸੀਂ ਸ਼ੁਰੂ ਕਰੀ ਸੀ ਸੰਘਰਸ਼ ਦੀ, ਪਹਿਲੇ ਦਿਨੋਂ ਹੀ ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਅਗਲੀ ਕਾਲ ਦੇਈਏ। 10 ਤਰੀਕ ਨੂੰ ਮਤਲਬ ਇੱਥੋਂ ਦੇ ਜਿਹੜੇ ਵੀਸੀ ਹੈ, ਉਹਨਾਂ ਦੇ ਜਿਹੜੇ ਹੋਰ ਕਮੇਟੀ ਵਾਲੇ ਆ, ਉਹ ਸਾਡੇ ਨਾਲ 10 ਤਰੀਕ ਤੋਂ ਬਾਅਦ ਇੱਕ ਮੀਟਿੰਗ ਕਰਦੇ 11 ਤਰੀਕ ਨੂੰ। ਉਹਦੇ ਵਿੱਚ ਇਹਨਾਂ ਦਾ ਇਹ ਕਹਿਣਾ ਸੀ ਵੀ ਇੱਕ ਦੋ ਦਿਨਾਂ ਦੀ ਜਿਹੜੀ ਮਾਰ ਹੈ ਉਹ ਪਈ ਹੈ, ਉਹ ਫੈਸਲਾ ਇੱਕ ਦੋ ਦਿਨਾਂ ਦੇ ਵਿੱਚ ਆ ਜਾਏਗਾ। ਤਾਂ ਉਦੋਂ ਇਹਨਾਂ 'ਤੇ ਇੰਨਾ ਭਰੋਸਾ ਕਰਦੇ ਹੋਏ ਅਸੀਂ ਇੱਕ ਦੋ ਦਿਨਾਂ ਲਈ ਕੋਈ ਕਾਲ ਨਹੀਂ ਦਿੱਤੀ ਗਈ। ਅਤੇ ਉਦੋਂ ਬਾਅਦ ਕੀ ਹੋਇਆ ਗਾ ਕਿ ਮੀਡੀਆ ਵੱਲੋਂ ਵੀ ਜਾਂ Punjab ਦੇ ਵਿੱਚੋਂ ਵੀ ਜਿਹੜੀਆਂ ਜਥੇਬੰਦੀਆਂ ਉਹ ਸਾਡੇ ਨਾਲ ਨੇ, ਤਾਂ ਜਿਹੜੀ ਅਸੀਂ ਮੀਟਿੰਗ ਕਰੀ ਹੈ ਫਿਰ ਉਹਦੇ ਵਿੱਚ ਹੀ ਇਹ ਫੈਸਲਾ ਕਰਿਆ ਸੀ ਕਿ ਇਹ ਜਿਹੜੇ ਪੇਪਰਾਂ ਦਾ ਕੰਡਕਟ ਹੈ ਇਹ ਇਸ ਕਰਕੇ ਸ਼ੁਰੂ ਕੀਤਾ ਜਾ ਰਿਹਾ ਕਿ ਇਸ ਧਰਨੇ ਨੂੰ ਢਾਹ ਲਈ ਜਾਵੇ। ਮਤਲਬ ਜਦੋਂ ਇਹ ਪਹਿਲਾਂ ਇਹ ਕਹਿ ਰਹੇ ਸੀ ਵੀ ਇੱਕ ਦੋ ਦਿਨਾਂ ਦੇ ਅੰਦਰ ਫੈਸਲਾ ਆ ਜਾਏਗਾ, ਤਾਂ ਹੁਣ ਸਾਨੂੰ ਇਹ ਕਹਿਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਵੀ ਤੁਸੀਂ 25 ਤੱਕ ਵੇਟ ਕਰੋ। ਯਾਨੀ ਕਿ ਇਹ ਜਿਹੜਾ ਡਿਲੇ ਆ ਇਹ ਬਸ ਇੱਕ ਟੈਕਟਿਕ ਹੈ ਇਹ ਸੰਘਰਸ਼ ਨੂੰ ਢਾਹ ਲਾਉਣ ਲਈ, ਅਤੇ ਅਸੀਂ ਇਹਨੂੰ ਪੂਰੀ ਤਰ੍ਹਾਂ ਸਮਝਦੇ ਹਾਂ। ਤਾਂ ਇਹ ਸਮਝਦੇ ਹੋਏ ਹੀ ਅਸੀਂ ਜਿਹੜਾ ਆਪਦਾ ਇਹ ਫੈਸਲਾ ਬਹੁਤ ਸੋਚ ਵਿਚਾਰ ਕਰਕੇ ਲਿਆ ਗਾ। ਅਤੇ ਉਦੋਂ ਅਗਾਂਹ ਜਿਹੜੀ ਸਾਡੀ ਕਾਲ ਹੈਗੀ ਹੈ ਉਹ ਕਾਲ ਹੈ, ਅਸੀਂ ਉਹ ਜਿਹੜੀਆਂ ਜਿੰਨੀਆਂ ਵੀ ਜਨਤਕ ਜਮਹੂਰੀ ਜਥੇਬੰਦੀਆਂ ਨੇ ਅਸੀਂ ਇਹੀ ਤੈਅ ਕੀਤਾ ਕਿ ਉਹਨਾਂ ਨਾਲ ਮਿਲ ਕੇ ਵਿਚਾਰੀ ਜਾਊਗੀ। ਕਿਉਂਕਿ ਇਹ ਜਿਵੇਂ ਪਿਛਲਾ ਵੱਡਾ ਇਕੱਠ ਹੋਇਆ ਉਹਦੇ ਵਿੱਚ ਵੀ ਤੁਸੀਂ ਦੇਖਿਆ ਵੀ ਸਮੂਹ Punjab ਦੀਆਂ ਕਿਸਾਨ, ਮਜ਼ਦੂਰ, ਨੌਜਵਾਨ, ਪੰਥਕ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਅਤੇ ਉਹਨਾਂ ਨੇ ਮਤਲਬ ਬਹੁਤ ਵੱਡਾ ਇੱਕ ਸੰਘਰਸ਼ ਵੀ ਵਿੱਢਿਆ। ਮਤਲਬ 6 ਫੇਸ ਅਸੀਂ ਦੇਖਦੇ ਹਾਂ, ਕੱਲ੍ਹ ਪਰਸੋਂ ਦੀ ਗੱਲ ਹੈ, ਉਗਰਾਹਾਂ ਜਥੇਬੰਦੀ ਵੱਲੋਂ ਸੰਗਰੂਰ ਦੇ ਵਿੱਚ 3 ਤੋਂ 4 ਹਜ਼ਾਰ ਦਾ ਵੱਡਾ ਇਕੱਠ ਕੀਤਾ ਗਿਆ। ਤਾਂ ਇਹ ਜੋ ਸੰਘਰਸ਼ ਹੈ ਇਹ ਪੂਰੇ Punjab ਦਾ ਹੀ ਇੱਕ ਸੰਘਰਸ਼ ਬਣਦਾ ਜਾ ਰਿਹਾ ਅਤੇ ਉਹਦੀ ਅਗਵਾਈ ਅਸੀਂ ਕਰ ਰਹੇ ਹਾਂ। ਤਾਂ ਸਾਡੇ ਵੀ ਮੋਢਿਆਂ ਦੇ ਉੱਤੇ ਵੱਡਾ ਭਾਰ ਹੈ ਕਿ ਅਸੀਂ ਉਹਨਾਂ ਨਾਲ ਤਾਲਮੇਲ ਕਰਕੇ ਚੱਲੀਏ। ਤਾਂ ਉਹ ਜਿਹੜੀ ਤਾਲਮੇਲ ਕਰਨ ਲਈ ਅਸੀਂ ਮੀਟਿੰਗ ਹੈ ਉਹ 20 ਤਰੀਕ ਨੂੰ ਸੱਦ ਰਹੇ ਹਾਂ 1 ਵਜੇ ਇੱਥੇ ਹੀ। ਜਿਵੇਂ ਪਹਿਲਾਂ 7 ਤਰੀਕ ਨੂੰ ਅਸੀਂ ਤਾਲਮੇਲ ਕਰਕੇ 10 ਦੀ ਕਾਲ ਜਿਹੜੀ ਹੈ ਉਹ ਨੇਪਰੇ ਚਾੜੀ ਸੀ, ਉਵੇਂ ਜਿਹੜੀ ਅਗਲੀ ਕਾਲ ਹੈ, ਮਤਲਬ ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਲੀ ਕਾਲ ਹੈ ਜਿਹੜੀ ਉਹ ਪਿਛਲੀ ਕਾਲ ਨਾਲੋਂ ਵੱਧ ਤਿੱਖੀ ਹੋਊਗੀ। ਇਸ ਕਰਕੇ ਕਿਉਂਕਿ ਕੇਂਦਰ ਹੈ ਜਿਹੜੀ ਉਹ ਅਜੇ ਵੀ ਮਨਮਰਜ਼ੀਆਂ ਕਰ ਰਹੀ ਹੈ ਆਪਦੀਆਂ, ਮਤਲਬ ਐਡੇ ਵੱਡੇ ਸੰਘਰਸ਼ ਦੇ ਬਾਵਜੂਦ ਜੇ ਉਹ ਨਹੀਂ ਮੰਨ ਰਹੀ ਤਾਂ Punjab ਦੇ ਲੋਕ ਜੇ ਲੜਨ ਨੂੰ ਤਿਆਰ ਨੇ ਤਾਂ ਉਹਦੇ ਲਈ ਫਿਰ ਕਾਲ ਵੀ ਵੱਡੀ ਹੋਊਗੀ ਅਤੇ ਉਹ ਜਥੇਬੰਦੀਆਂ ਨਾਲ ਗੱਲ ਕਰਕੇ ਅਸੀਂ 20 ਤਰੀਕ ਨੂੰ ਤੁਹਾਡੇ ਤੱਕ ਪਹੁੰਚਾ ਦਾਂਗੇ। ਦੂਜੀ ਗੱਲ ਜਿਹੜੀ ਹੈਗੀ ਹੈ ਉਹ ਇਹ ਹੈ ਕਿ 25 ਤਰੀਕ ਤੋਂ ਬਾਅਦ ਮਤਲਬ ਇੱਕ ਸਿਆਸੀ ਇਜਲਾਸ ਅਸੀਂ ਕੋਸ਼ਿਸ਼ ਕਰਾਂਗੇ ਉਲੀਕਣ ਦੀ, ਜਿਹਦੇ ਵਿੱਚ ਜਿੰਨੀਆਂ ਵੀ ਸਿਆਸੀ ਧਿਰਾਂ ਨੇ Punjab ਦੀਆਂ ਉਹਨਾਂ ਨੂੰ ਸ਼ਾਮਲ ਕਰਕੇ ਇੱਕ ਲੈਕਚਰ ਜਾਂ ਸੈਮੀਨਾਰ ਅਸੀਂ ਕਰਾਵਾਂਗੇ, ਜਿਹਦੇ ਵਿੱਚ ਕੁਛ ਬੁੱਧੀਜੀਵੀ, ਮਤਲਬ ਜਿੰਨੀ ਵੀ ਇਸ ਮਸਲੇ ਦੇ ਉੱਤੇ ਸਿਧਾਂਤਕ ਗੱਲ ਹੈ ਕਿ ਇਹਦੇ ਵਿੱਚ ਇੱਕ ਤਾਂ ਡੈਮੋਕਰੇਟਾਈਜੇਸ਼ਨ ਦਾ ਮਸਲਾ ਕਿ ਸੈਨੇਟ ਖਤਮ ਹੋਣ ਦੇ ਨਾਲ ਕਿਵੇਂ ਸਟੂਡੈਂਟ ਦੀ ਪੜ੍ਹਾਈ 'ਤੇ ਅਸਰ ਪੈ ਰਿਹਾ ਹੈਗਾ, ਜਾਂ ਪਹਿਲਾਂ ਵੀ ਸੈਨੇਟ ਦੇ ਵਿੱਚ ਹੋਏ ਬਦਲਾਅ ਨਾਲ ਕੀ ਅਸਰ ਪਿਆ, ਸੈਨੇਟ ਨੂੰ ਬਦਲਣ ਦਾ, ਉਹਦੀ ਬਣਤਰ ਨੂੰ ਬਦਲਣ ਦਾ ਅਧਿਕਾਰ ਕਿਹਦੇ ਕੋਲ ਹੈ। ਅਤੇ ਦੂਜਾ ਜਿਹੜਾ ਮਸਲਾ Punjab ਨਾਲ ਜੁੜਦਾ ਹੋਇਆ ਕਿ Punjab ਦੀ ਦਾਅਵੇਦਾਰੀ ਦਾ ਜਿਹੜਾ ਮਸਲਾ ਹੈਗਾ ਸੈਨੇਟ ਦੇ ਵਿੱਚ, ਉਹ ਉਹਨੂੰ ਕਿਸ ਤਰ੍ਹਾਂ ਦੇਖਿਆ ਜਾਵੇ, ਤਾਂ ਇਸ ਮਸਲੇ ਦੇ ਉੱਤੇ ਇੱਕ ਸਿਆਸੀ ਇਜਲਾਸ ਕੀਤਾ ਜਾਊ।
ਇਹਦੇ ਨਾਲ ਇੱਕ ਜਿਹੜਾ ਅਸੀਂ ਸਪਸ਼ਟ ਕਰ ਦਈਏ, ਦੇਖੋ ਅਸੀਂ ਪੀਯੂ ਬਚਾਓ ਮੋਰਚਾ ਮੰਨਦਾ ਕਿ ਯਾਰ ਪੜ੍ਹਾਈ ਜਿਹੜਾ ਵਿਦਿਆਰਥੀਆਂ ਦਾ ਪਹਿਲਾ ਕਾਰਜ ਹੈ, ਤੇ ਬਾਰ-ਬਾਰ ਸਾਨੂੰ ਮਤਲਬ ਇਹ ਵੀ ਜਤਾਇਆ ਜਾ ਰਿਹਾ ਸੀ ਕਿ ਅਸੀਂ ਪੜ੍ਹਾਈ 'ਚ ਵਿਘਨ ਪਾ ਰਹੇ ਹਾਂ ਪੇਪਰਾਂ ਨੂੰ ਰੋਕ ਕੇ। ਅਸੀਂ ਸਾਰੇ ਮੰਨਦੇ ਹਾਂ ਕਿ ਵਿਦਿਆਰਥੀ ਤੇ ਪਹਿਲੀ ਝੱਟੇ ਪੜ੍ਹਨ ਆਏ ਨੇ। ਅਸੀਂ ਕੋਈ ਵੀ ਨਹੀਂ ਚਾਹੁੰਦੇ ਕਿ ਯਾਰ ਇਹੋ ਜਿਹਾ ਕੋਈ ਨੁਕਸਾਨ ਹੋਵੇ, ਕਿਸੇ ਵੀ ਵਿਦਿਆਰਥੀ ਦਾ ਕੋਈ ਪੜ੍ਹਾਈ ਦੇ ਪੱਧਰ 'ਤੇ ਨੁਕਸਾਨ ਹੋਵੇ। ਅਸੀਂ ਸਾਰਿਆਂ ਨੇ ਆਪ ਵੀ ਪੇਪਰ ਦੇਣੇ ਨੇ, ਤਾਂ ਪੜ੍ਹਾਈ ਪਹਿਲਾ ਕਾਰਜ ਆ। ਪਰ ਇਸ ਸਮੇਂ ਗੱਲ ਇਹ ਆ ਕਿ ਜੇ ਸਾਡਾ ਸਟਰਕਚਰ ਹੀ ਮਤਲਬ ਸਟੇਕ 'ਤੇ ਲੱਗ ਗਿਆ ਤਾਂ ਉਹ ਪੜ੍ਹਾਈ ਹੀ ਪ੍ਰਭਾਵਿਤ ਹੋਣੀ ਆ ਅੱਗੇ ਵੱਡੇ ਪੱਧਰ 'ਤੇ। ਮਤਲਬ 203 ਕਾਲਜਾਂ 'ਚ Punjab ਦਿਆਂ 'ਚ ਕੀ ਪੜ੍ਹਾਈ ਹੋਣੀ ਆ, ਉਹ ਸਟੇਕ 'ਤੇ ਆ। ਤਾਂ ਸਾਨੂੰ ਲੱਗਦਾ ਕਿ ਜਿਹੜੇ ਵੱਡੇ ਹਿੱਤ ਨੇ ਸਟੂਡੈਂਟਾਂ ਦੇ, ਉਹਨਾਂ ਨੂੰ ਸਮਝਦੇ ਹੋਏ ਇਹ ਜ਼ਰੂਰੀ ਆ ਕਿ ਜੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨ ਕਰਦੀ ਰਹੀ। ਖਾਸ ਗੱਲ ਇਹ ਹੈ ਕਿ ਇਸ ਸਮੇਂ ਦੌਰਾਨ ਹਲੇ ਤੱਕ ਵਾਈਸ ਪ੍ਰੈਜ਼ੀਡੈਂਟ ਆਫਿਸ ਵੱਲੋਂ ਕੋਈ ਵੀ ਕਮਿਊਨੀਕੇਸ਼ਨ ਆ ਜਿਹੜੀ ਉਹ ਸਟੂਡੈਂਟਾਂ ਨਾਲ ਜਾਂ ਵਾਈਸ ਚਾਂਸਲਰ ਨਾਲ ਜੋ ਕਰੀ ਗਈ, ਸਾਡੇ ਤੱਕ ਨਹੀਂ ਆਈ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਸਾਨੂੰ ਜੇ ਤੁਹਾਨੂੰ ਲੱਗਦਾ ਕਿ ਸਾਨੂੰ ਇਹ ਕਾਲ ਨਹੀਂ ਦੇਣੀ ਚਾਹੀਦੀ ਤਾਂ ਸਾਨੂੰ ਕੋਈ ਕਮਿਊਨੀਕੇਸ਼ਨ ਕਰਕੇ ਦੱਸਿਆ ਜਾਵੇ ਕਿ ਯਾਰ ਅਸੀਂ ਇਹ ਪ੍ਰੋਸੈਸ ਕਰ ਰਹੇ ਹਾਂ, ਕਿੰਨੇ ਦਿਨ ਦਾ ਸਮਾਂ, ਕਦੋਂ ਤੱਕ ਇਹ ਹੋ ਜਾਊਗਾ। ਤਾਂ ਅਸੀਂ ਸਾਫ਼ ਕਰ ਦਈਏ ਕਿ ਪੜ੍ਹਾਈ ਰੋਕਣਾ ਸਾਡਾ ਪਰਪਸ ਨਹੀਂ, ਪਰ ਜ਼ਰੂਰੀ ਹੋ ਚੁੱਕਿਆ ਕਿ ਇਸ ਮਸਲੇ 'ਤੇ, ਕਿਉਂਕਿ ਜਿਹੜੇ ਜੋਬਨ ਨੇ ਵੀ ਗੱਲ ਕਹੀ ਕਿ ਯੂਨੀਵਰਸਿਟੀ ਨਾ ਟਾਈਮ ਬਾਏ ਕਰ ਰਹੀ ਹੈ, ਸੈਂਟਰ ਟਾਈਮ ਬਾਏ ਕਰ ਰਹੀ ਹੈ। ਇਸ ਸਮੇਂ 'ਚ ਉਹ ਚੁੱਪ ਨਹੀਂ ਹੈਗੇ। ਇਸੇ ਸਮੇਂ 'ਚ ਉਹਨਾਂ ਨੇ ਹਰਿਆਣੇ ਦੇ ਕੁਝ ਵਿਦਿਆਰਥੀਆਂ ਨੂੰ ਭੜਕਾ ਕੇ ਅੱਡ ਮੋਰਚਾ ਲਵਾਉਣ ਦੀ ਕੋਸ਼ਿਸ਼ ਕਰੀ। ਉਹਦੇ ਨਾਲ ਇਹ ਟੀਚਰਾਂ ਦੀਆਂ ਮੀਟਿੰਗਾਂ ਕਰਕੇ ਵਾਈਸ ਚਾਂਸਲਰ ਵੱਲੋਂ ਇਹ ਕੋਸ਼ਿਸ਼ ਕਰੀ ਗਈ ਕਿ ਲਿਸਟਾਂ ਬਣਾਓ, ਕਿਹੜੇ ਡਿਪਾਰਟਮੈਂਟ ਦਾ ਕੌਣ ਉੱਥੇ ਜਾਂਦਾ। ਐਵੇਂ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰੀ ਗਈ ਕਿ ਬੱਚੇ ਜੀ ਅਨਸੇਫ ਫੀਲ ਕਰ ਰਹੇ ਨੇ ਜਾਂ ਆਊਟਸਾਈਡਰ ਆ ਰਹੇ ਨੇ। ਉਹਨਾਂ ਨੇ ਮਤਲਬ ਤਮਾਮ ਪ੍ਰੋਟੈਸਟ ਨੂੰ ਬਦਨਾਮ ਕਰਨ ਦੀਆਂ ਜੋ ਸਾਜ਼ਿਸ਼ਾਂ ਹੁੰਦੀਆਂ ਨੇ, ਉਹਨਾਂ ਨੇ ਰਚਣ ਦੀ ਕੋਸ਼ਿਸ਼ ਕਰੀ। ਤੇ ਕੱਲ੍ਹ ਹਾਈ ਕੋਰਟ 'ਚ ਜੋ ਯੂਨੀਵਰਸਿਟੀ ਦਾ ਵਕੀਲ ਆ ਜਾਂ ਜੋ ਸਰਕਾਰੀ ਵਕੀਲ ਆ, ਉਹਦੇ ਵੱਲੋਂ ਜੋ ਦਲੀਲਾਂ ਦਿੱਤੀਆਂ ਗਈਆਂ ਨੇ, ਅਸੀਂ ਇਹਨਾਂ ਨੂੰ ਕਿਹਾ ਸੀ ਕਿ ਫਿਰ ਤੁਸੀਂ ਨਿਖੇਧੀ ਕਰ ਦਿਓ ਕਿ ਸਾਡੀ ਸਹਿਮਤੀ ਨਹੀਂ ਹੈਗੀ, ਜਿਹੜਾ ਉਹ ਜਿੱਥੇ ਕਹਿ ਰਹੇ ਨੇ ਕਿ ਬੱਚੇ ਡਿਸਟਰਬ ਕਰ ਰਹੇ ਨੇ, ਬੱਚੇ ਮਾਹੌਲ ਖਰਾਬ ਕਰ ਰਹੇ ਨੇ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਉਹ ਨਿਖੇਧੀ ਕਰ ਦਿਓ ਤਾਂ ਸਾਨੂੰ ਘੱਟੋ ਘੱਟ ਅਸੀਂ ਸਪਸ਼ਟ ਹੋ ਸਕੀਏ ਕਿ ਤੁਸੀਂ ਸਾਡੇ ਨਾਲ ਖੜ੍ਹੇ ਹੋ। ਜਾਂ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਵਾਈਸ ਚਾਂਸਲਰ ਜ਼ਿੰਮੇਵਾਰੀ ਲਵੇ ਕਿ 25 ਤੋਂ ਬਾਅਦ ਜੇ ਨਹੀਂ ਆਉਂਦੀ, ਵਾਈਸ ਚਾਂਸਲਰ ਸਾਡੇ ਨਾਲ ਆਊਗੀ। ਜੇ ਇਹੋ ਜਿਹੀ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈਗਾ ਤਾਂ ਪੇਪਰਾਂ ਦਾ ਕੰਡਕਟ ਉਲਟਾ ਇਹ ਕਹਿਣਾ ਕਿ ਯਾਰ ਯੂਨੀਵਰਸਿਟੀ ਦਾ ਚੱਲੀ ਜਾਊਗੀ ਜੀ, ਸੈਨੇਟ ਹੋਵੇ ਨਾ ਹੋਵੇ। ਜਿਹੜੀ ਇੱਕ ਗੱਲ ਜੋਬਨ ਨੇ ਕਹੀ ਕਿ ਅੱਗੇ ਜਿਹੜਾ ਸਿਆਸੀ ਕਾਨਫਰੰਸ ਦਾ ਉਹ 25 ਤੋਂ 30 ਦੇ ਵਿੱਚ ਪ੍ਰੋਗਰਾਮ ਹੋਊਗਾ, ਇਹਦੇ ਨਾਲ ਹੀ ਦਸੰਬਰ ਦੇ ਪਹਿਲੇ ਹਫਤੇ 'ਚ, ਮਤਲਬ ਇਹ 20 ਤਰੀਕ ਨੂੰ ਡਿਸਾਈਡ ਹੋ ਜਾਊਗਾ ਜੀ ਕਿ ਕਿਸ ਕਿਸਮ ਦਾ ਉਹ ਪ੍ਰੋਗਰਾਮ ਹੋਊਗਾ। ਦਸੰਬਰ ਦੇ ਪਹਿਲੇ ਹਫਤੇ 'ਚ ਫੇਰ ਬਹੁਤ ਸਾਰੀਆਂ ਸਾਡੇ ਕੋਲ ਇਹ ਜਿਹੜੀਆਂ ਆਪਸ਼ਨਾਂ ਨੇ ਖੁੱਲ੍ਹੀਆਂ ਨੇ ਕਿ ਕੀ ਅਸੀਂ ਗਵਰਨਰ ਹਾਊਸ ਜਾਣਾ ਚਾਹੁੰਦੇ ਹਾਂ, ਇੱਥੇ BJP ਦੇ ਦਫ਼ਤਰ ਜਾਣਾ ਚਾਹੁੰਦੇ ਹਾਂ, ਜਾਂ Punjab 'ਚ ਜਿਹੜੇ BJP ਦੇ ਦਫ਼ਤਰ ਨੇ ਅਸੀਂ ਕਿਸਾਨ ਜਥੇਬੰਦੀਆਂ ਨਾਲ ਕੋਆਰਡੀਨੇਟ ਕਰਕੇ ਉਹਨਾਂ ਦਾ ਘਿਰਾਓ ਕਰਨਾ ਚਾਹੁੰਦੇ ਹਾਂ। ਇਹ ਜਿਹੜੀ 20 ਤਰੀਕ ਦੀ ਮੀਟਿੰਗ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਹਾਲਾਂਕਿ ਇਕੱਲੇ ਇਕੱਲੇ ਸੁਨੇਹਾ ਸਾਰਿਆਂ ਨੂੰ ਦੇਵਾਂਗੇ ਜੀ, ਸਾਰਿਆਂ ਨਾਲ ਰਾਬਤਾ ਕਾਇਮ ਕਰਾਂਗੇ। 20 ਤਰੀਕ ਨੂੰ 1 ਵਜੇ ਮੀਟਿੰਗ ਦਾ ਸੱਦਾ ਦੇ ਰਹੇ ਹਾਂ ਜੀ। ਸਾਰੀਆਂ ਜਨਤਕ ਜਮਹੂਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਟੀਚਰ ਜਥੇਬੰਦੀਆਂ, ਜੋ ਵੀ ਨੇ, ਜੋ ਵੀ ਇਹ ਸੈਨੇਟ ਨੂੰ ਬਹਾਲ ਕਰਨ ਦੇ ਸੰਘਰਸ਼ 'ਚ ਸਾਡੇ ਨਾਲ ਨੇ, ਸਾਡਾ ਉਹਨਾਂ ਨੂੰ ਜੀ ਆਇਆਂ ਨੂੰ ਕਿ 20 ਤਰੀਕ ਨੂੰ 1 ਵਜੇ ਤੁਸੀਂ ਜ਼ਰੂਰ ਪਹੁੰਚੋ। ਤੇ ਉਸ ਦਿਨ ਉਹਨਾਂ ਨਾਲ ਗੱਲਬਾਤ ਤੋਂ ਬਾਅਦ ਚੋਂ ਅਗਲੀ ਜਿਹੜੀ ਵੱਡੀ ਕਾਲ ਆ ਕਿ ਕਿੱਥੇ ਹੋਊਗੀ ਉਹ ਕਾਲ, ਮਤਲਬ ਇਹ ਪੱਕੀ ਗੱਲ ਆ ਕਿ ਆਪਸ਼ਨਾਂ ਜਿਹੜੀਆਂ ਵਿਚਾਰ ਰਹੀਆਂ ਉਹ 'ਚ ਚਾਹੇ ਫਿਰ ਗਵਰਨਰ ਹਾਊਸ ਜਾਣਾ ਪਵੇ, ਫਿਰ ਚਾਹੇ BJP ਦੇ ਦਫ਼ਤਰ ਬੰਦ ਕਰਨੇ ਪੈਣ, ਇਸ ਪਾਸੇ ਵੱਲ ਨੂੰ ਇਹ ਗੱਲ ਵਧੂਗੀ। ਇਹਦੇ ਨਾਲ ਹੀ ਅਸੀਂ ਮਤਲਬ ਸੈਂਟਰ ਸਰਕਾਰ ਨੂੰ, ਕਿਉਂਕਿ ਦੇਖੋ ਜੀ ਇਹ ਪੋਲੀਟੀਕਲ ਡਿਸੀਜਨ ਆ, ਇਹ ਕੋਈ ਨਾ ਆਪਾਂ ਬਾਰ-ਬਾਰ ਵਾਈਸ ਪ੍ਰੈਜ਼ੀਡੈਂਟ ਦਾ ਜ਼ਿਕਰ ਕਰ ਰਹੇ ਹਾਂ ਕਿ ਇੱਕ ਚਾਂਸਲਰ ਉਹ ਆ, ਪਰ ਵਾਈਸ ਪ੍ਰੈਜ਼ੀਡੈਂਟ ਮਹਿਜ਼ ਰਬੜ ਸਟੈਂਪ ਆ। ਜੋ ਵੀ ਕੈਬਨਿਟ, ਜਿਹੜਾ ਸੈਂਟਰਲ ਕੈਬਨਿਟ ਆ, ਮੋਦੀ ਕੈਬਨਿਟ ਆ, ਉਹਨੂੰ ਕਹੂਗਾ ਉਹਨੇ ਉਹੀ ਫੈਸਲਾ ਲੈਣਾ। ਤਾਂ ਸਾਡੀ ਇਹ ਅਪੀਲ ਆ ਕਿ ਸਟੂਡੈਂਟਾਂ ਦੀ ਪੜ੍ਹਾਈ ਦਾ ਨੁਕਸਾਨ ਤੁਸੀਂ ਨਾ ਹੋਣ ਦਿਓ। ਇਸ ਯੂਨੀਵਰਸਿਟੀ ਦੇ ਮਾਹੌਲ ਨੂੰ ਦੁਬਾਰੇ ਤੁਸੀਂ ਜੇ ਚਾਹੁੰਦੇ ਹੋ ਕਿ ਪ੍ਰੋਟੈਸਟ ਤੋਂ ਮੁਕਤ ਹੋ ਕੇ ਵਿਦਿਆਰਥੀ ਆਪਦੇ ਬਾਕੀ ਗੱਲਾਂ 'ਤੇ ਫੋਕਸ ਕਰ ਸਕਣ, ਤਾਂ ਛੇਤੀ ਤੋਂ ਛੇਤੀ ਮਾਮਲਾ ਨਜਿੱਠਣ ਦੀ ਕੋਸ਼ਿਸ਼ ਕਰੋ, ਕਿਉਂਕਿ ਲੱਛਣ ਤੁਹਾਡੇ ਕਹਿ ਰਹੇ ਨੇ ਕਿ ਤੁਸੀਂ ਹਰ ਤਰੀਕਾ ਉਹ ਵਰਤ ਰਹੇ ਹੋ। ਇਸੇ ਸਮੇਂ 'ਚ ਤੁਸੀਂ ਸਾਰਿਆਂ ਨੇ ਆਪ ਵੀ ਦੇਖੀਆਂ ਨੇ, ਰਵਨੀਤ ਬਿੱਟੂ ਹੋਰਾਂ ਦੀਆਂ ਸਟੇਟਮੈਂਟਾਂ ਆਈਆਂ ਜਿਹ 'ਚ ਉਹਨਾਂ ਨੇ ਇਸ ਕਿਸਮ ਦਾ ਜਿਹੜਾ ਪ੍ਰਚਾਰ ਆ ਕੀਤਾ ਕਿ ਇੱਥੇ ਖੱਚਰਾਂ 'ਤੇ ਤੁਰੇ ਫਿਰਦੇ ਨੇ। ਦੇਖੋ ਜੀ, ਜਦੋਂ Punjab ਨੂੰ ਸੱਦਾ, ਆਲੇ ਦੁਆਲੇ ਸਾਰਿਆਂ ਨੂੰ ਸੱਦਾ, ਤਾਂ Punjab 'ਚੋਂ ਹਰ ਤਰ੍ਹਾਂ ਦੇ ਲੋਕ ਆ ਜਿਹੜੇ ਆਉਣਗੇ। ਤੇ ਸ਼ਲਾਘਾਯੋਗ ਗੱਲ ਇਹ ਆ ਕਿ 10-12 ਹਜ਼ਾਰ ਬੰਦਾ ਇਹਨਾਂ ਪਾਰਕਾਂ 'ਚ ਤੁਰ ਕੇ ਗਿਆ ਹੋਵੇ, ਮਤਲਬ ਇੱਥੇ ਫੁੱਲ ਜਿਹੜੇ ਲੱਗੇ ਨੇ ਉਹਨਾਂ ਕਿਸੇ ਨੇ ਫੁੱਲ ਵੀ ਨਹੀਂ ਤੋੜੇ। ਮਤਲਬ ਬੜਾ ਜਾਬਤਾਬੱਧ ਤੇ ਸ਼ਾਂਤਮਈ ਤਰੀਕੇ ਨਾਲ ਸਾਰਾ ਜਿਹੜਾ 10 ਤਰੀਕ ਦਾ ਪ੍ਰੋਟੈਸਟ ਹੋਇਆ, ਤੇ ਅਗਲੇ ਪ੍ਰੋਟੈਸਟ ਵੀ ਸਾਡੀ ਕੋਸ਼ਿਸ਼ ਆ ਜਾਬਤਾਬੱਧ ਰਹਿਣਗੇ, ਸ਼ਾਂਤਮਈ ਰਹਿਣਗੇ। ਪਰ ਜੋ ਤਰੀਕਾ ਉਸ ਦਿਨ ਚੰਡੀਗੜ੍ਹ ਪ੍ਰਸ਼ਾਸਨ ਦਾ ਸੀ ਕਿ ਬਾਰਡਰਾਂ 'ਤੇ ਰੋਕ ਲਿਆ ਜਾਊਗਾ, ਜਿੱਥੇ ਵੀ ਦੇਖੋ ਉਹ 'ਚ ਕੁਛ ਵੀ ਜੋ ਲੜਾਈ ਜਾਂ ਭੜੰਤ ਹੋਈ ਆ, ਉਹ ਸਿਰਫ ਤੇ ਸਿਰਫ ਚੰਡੀਗੜ੍ਹ ਪੁਲਿਸ ਵੱਲੋਂ ਜਦੋਂ ਦਾਖਲੇ ਤੋਂ ਰੋਕਿਆ ਗਿਆ ਉਦੋਂ ਹੀ ਹੋਈ ਆ। ਸਾਡੇ ਵੱਲੋਂ ਪੂਰਨ ਇਹ ਕੋਸ਼ਿਸ਼ ਆ ਕਿ ਦੇਖੋ ਪੂਰੀ ਤਰ੍ਹਾਂ ਨਾਲ ਸ਼ਾਂਤਮਈ ਧਰਨਾ ਚੱਲਦਾ ਰਹੇ। ਤੇ ਇਹਦੇ 'ਚ ਅਸੀਂ ਗੱਲ ਐਡ ਵੀ ਕਰਾਂਗੇ ਕਿ ਬਹੁਤ ਸਾਰੇ ਸ਼ਰਾਰਤੀ ਅਨਸਰ ਜਿਹੜੇ ਇਸ ਯੂਨੀਵਰਸਿਟੀ 'ਚ ਇਸ ਮੋਰਚੇ ਨੂੰ ਡੀਰੇਲ ਕਰਨਾ ਚਾਹੁੰਦੇ ਨੇ, ਜਿਵੇਂ ਕੁਛ ਗੱਡੀਆਂ ਦੀ ਭੰਨ ਤੋੜ ਦੀ ਗੱਲ ਆਈ। ਹਾਲਾਂਕਿ ਗੱਲ ਇਹ ਕਿ ਉੱਥੇ Punjab ਨੰਬਰ ਦੀਆਂ ਗੱਡੀਆਂ ਵੀ ਭੰਨੀਆਂ ਗਈਆਂ ਤੇ ਹਰਿਆਣੇ ਦੀਆਂ ਵੀ ਭੰਨੀਆਂ ਗਈਆਂ, ਪਰ ਉਹ 'ਚ ਪ੍ਰਚਾਰ ਇਹ ਕਰਿਆ ਗਿਆ ਕਿ ਇਹ ਹਰਿਆਣੇ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਆ।
ਅਸੀਂ ਸਾਫ਼ ਕਰੀਏ, ਇਸ ਮੋਰਚੇ 'ਚ ਰੋਜ਼ ਸ਼ਾਮ ਨੂੰ ਤੁਸੀਂ ਸਾਰੇ ਇੱਥੇ ਹੀ ਹੁੰਦੇ ਹੋ, ਗੇੜਾ ਵੀ ਮਾਰੋ। Punjab, ਹਰਿਆਣਾ, ਹਿਮਾਚਲ ਤੇ ਹੋਰ ਸਾਰੇ ਸੂਬਿਆਂ ਤੋਂ ਜਿਹੜੇ ਵਿਦਿਆਰਥੀ ਨੇ ਇੱਥੇ ਹੁੰਦੇ ਨੇ। ਅੱਜ ਈਵਨ ਮਹਾਰਾਸ਼ਟਰ ਤੋਂ ਇੱਥੇ ਡੈਲੀਗੇਸ਼ਨ ਇੱਕ ਸਾਨੂੰ ਸਮਰਥਨ ਦੇਣ ਪਹੁੰਚਿਆ ਹੋਇਆ ਜੀ। Punjab ਦੇ ਪਿੰਡਾਂ ਨੇ ਇਹਦੇ ਹੱਕ 'ਚ ਮਤੇ ਪਾਏ ਨੇ ਜੀ। ਤਾਂ ਸਾਡੀ ਇਹੀ ਅਪੀਲ ਆ ਕਿ ਛੇਤੀ ਤੋਂ ਛੇਤੀ, ਕਿਉਂਕਿ ਇਹਦੇ 'ਚ ਸਮਾਂ ਲੱਗਣ ਦਾ ਕੋਈ ਕਾਰਨ ਸਮਝ ਨਹੀਂ ਆ ਰਿਹਾ। ਵਾਈਸ ਚਾਂਸਲਰ ਕਹਿ ਰਹੀ ਹੈ ਕਿ ਇਨ ਪ੍ਰਿੰਸੀਪਲ ਅਸੀਂ ਸਹਿਮਤ ਹਾਂ। BJP ਦੇ ਲੀਡਰ ਕਹਿ ਰਹੇ ਨੇ ਕਿ ਅਸੀਂ ਵੈਸੇ ਤਾਂ ਜਿਸ ਤਾਂ ਚਾਹੁੰਦੇ ਹਾਂ ਕਿ ਹੋ ਜੇ। ਬਿੱਟੂ ਸਾਹਿਬ ਨੇ ਇਹੀ ਕਿਹਾ ਪਹਿਲਾਂ ਤਾਂ, ਬਾਅਦ ਦੀਆਂ ਸਟੇਟਮੈਂਟਾਂ ਉਹਨਾਂ ਦੀਆਂ ਜਿਹੋ ਜਿਹੀਆਂ ਮਰਜ਼ੀ ਰਹੀਆਂ ਹੋਣ। ਹੋਰ ਬਹੁਤ ਸਾਰੇ BJP ਦੇ ਲੀਡਰਾਂ ਵੱਲੋਂ ਤਰ੍ਹਾਂ ਤਰ੍ਹਾਂ ਨਾਲ ਜੋ ਸੁਨੇਹੇ ਭੇਜੇ ਜਾ ਰਹੇ ਨੇ, ਉਹ ਵੀ ਕਹਿੰਦੇ ਕਿ ਅਸੀਂ ਤਾਂ ਕਰਾਉਣਾ ਚਾਹੁੰਦੇ ਹਾਂ। ਜੇ ਸਾਰੇ ਕਰਾਉਣਾ ਚਾਹੁੰਦੇ ਨੇ, ਫਿਰ ਅੜਿਆ ਕੌਣ ਹੋਇਆ? ਜਾਂ ਤਾਂ ਸਪਸ਼ਟ ਕਰਿਆ ਜਾਵੇ, ਫਿਰ ਅਸੀਂ ਉਸ ਵੱਲ ਨੂੰ ਸੇਧਿਤ ਹੋਈਏ। ਜੇ ਸਾਰੇ ਸਹਿਮਤ ਨੇ, ਨਹੀਂ ਫਿਰ ਕੋਈ ਇਹਦੇ 'ਚ ਬਾਹਲਾ ਸਮਾਂ ਨਹੀਂ ਲੱਗਦਾ ਹੁੰਦਾ। ਸਾਨੂੰ ਇੱਕ ਇਹ ਤਰਕ ਦਿੱਤਾ ਗਿਆ ਕਿ ਆਮ ਤੌਰ ਤੇ ਸੈਨੇਟ ਦੀ ਜਿਹੜੀ ਇੱਥੋਂ ਸ਼ਡਿਊਲ ਭੇਜੇ ਜਾਣ ਤੋਂ ਇੱਕ ਮਹੀਨੇ ਦਾ ਸਮਾਂ ਲੱਗ ਜਾਂਦਾ, ਪਰ ਆਮ ਹਾਲਤਾਂ 'ਚ ਇੱਕ ਮਹੀਨਾ ਲੱਗ ਜਾਂਦਾ ਹੋਊਗਾ। ਇਸ ਵਾਰੀ ਜੋ ਹਾਲਤ ਹੈ ਆਮ ਨਹੀਂ ਹੈ। ਮਤਲਬ ਇਹ ਗੱਲ 1.5 ਸਾਲ ਪਹਿਲਾਂ ਹੋਣੀ ਸੀ ਜੋ ਹੁਣ ਕਰਨ ਦੀ ਗੱਲ ਕੀਤੀ ਜਾ ਰਹੀ ਆ। ਤਾਂ ਐਕਸਟਰਾਆਰਡਨਰੀ ਸਿਚੁਏਸ਼ਨ ਹੈ, ਐਕਸਟਰਾਆਰਡਨਰੀ ਮੈਜ਼ਰ ਵੀ ਲਏ ਜਾਣੇ ਚਾਹੀਦੇ ਨੇ। 10 ਤਰੀਕ ਤੋਂ ਬਾਅਦ ਚੋਂ ਅੱਜ ਮਤਲਬ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ ਜੀ, ਤੇ ਕੁਛ ਸਾਨੂੰ ਮਤਲਬ 9 ਤਰੀਕ ਨੂੰ ਇਹਨਾਂ ਨੇ ਭੇਜਤਾ ਸੀ, ਹਫ਼ਤੇ ਬਾਅਦ ਅਸੀਂ ਅਗਲੀ ਗੱਲ ਕਰ ਰਹੇ ਹਾਂ। ਤਾਂ ਫਿਰ ਅਸੀਂ ਰਿਪੀਟ ਕਰ ਦਈਏ ਜੀ, 18 ਤਰੀਕ ਨੂੰ ਜਿਹੜੇ ਵੀ ਐਗਜ਼ਾਮ ਨੇ ਇਸ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੂੰ ਰੋਕਣ ਵਾਸਤੇ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਤੇ ਬਾਕੀ ਗੱਲਾਂ ਜਿਹੜੀਆਂ 20 ਤਰੀਕ ਦੀਆਂ ਤੇ ਮਤਲਬ ਉਹ ਮੀਟਿੰਗ ਹੈ ਜੀ, ਤੇ 25 ਤੋਂ 30 ਦੇ ਵਿੱਚ ਜਿਹੜੀ ਮਤਲਬ ਸਿਆਸੀ ਇਜਲਾਸ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਤੇ ਜਿਹੜੇ ਸਿਆਸੀ ਧਿਰਾਂ ਦੇ ਨੁਮਾਇੰਦੇ ਨੇ ਉਹਨਾਂ ਨਾਲ ਤੇ ਕੁਝ ਬੁੱਧੀਜੀਵੀਆਂ ਨਾਲ ਉਹ ਹੋਊਗਾ ਜੀ। ਤੇ ਜੇ ਫੇਰ ਵੀ ਇਹ ਬਾਜ ਨਹੀਂ ਆਉਂਦੇ ਤਾਂ ਦਸੰਬਰ ਦੇ ਪਹਿਲੇ ਹਫ਼ਤੇ 'ਚ ਮਜਬੂਰੀ ਬਸ ਸਾਨੂੰ ਜਿਹੜੀ ਆ ਮਤਲਬ ਕੋਈ ਹੋਰ ਕਾਲ ਦੇਣ ਵੱਲ ਸੋਚਣਾ ਪਊ।